ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਦੇ ਆਗੂਆਂ ਦੀ ਹੋਈ ਵਿਸ਼ੇਸ਼ ਮੀਟਿੰਗ। ਜੀ ਹਾਂ, ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਰਜਿਸਟਰ, ਜਿਸ ਦੇ ਸਰਪ੍ਰਸਤ ਗੁਰਦੀਪ ਸਿੰਘ ਵੜਵਾਲ ਸਾਬਕਾ ਉਪ ਰਾਜਦੂਤ ਜਰਮਨੀ ਹਨ। ਰਾਏ ਸਿੱਖ ਬਰਾਦਰੀ ਦੇ ਆਗੂਆਂ ਵੱਲੋਂ ਰਾਏ ਸਿੱਖ ਸਮਾਜ ਸੁਧਾਰ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਪੰਜਾਬ ਪ੍ਰਧਾਨ ਕਾਮਰੇਡ ਹੰਸਾ ਸਿੰਘ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਵਿੱਚ ਸਮਾਜਿਕ, ਆਰਥਿਕ, ਰਾਜਨੀਤਿਕ ਵਿਸ਼ਲੇਸ਼ਣ ਕਰਨ ਲਈ ਰਾਏ ਸਿੱਖ ਬਰਾਦਰੀ ਨਾਲ ਸੰਬੰਧ ਰੱਖਣ ਵਾਲੇ ਸਾਬਕਾ ਸੰਸਦ ਮੈਂਬਰ, ਸਾਬਕਾ ਵਿਧਾਇਕ, ਚੇਅਰਮੈਨ, ਪੰਚ, ਸਰਪੰਚ, ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਸਾਬਕਾ ਮੁਲਾਜ਼ਮ ਤੇ ਮੌਜੂਦਾ ਮੁਲਾਜ਼ਮ ਵਰਗ ਤੇ ਕੱਦਾਵਰ ਰਾਜਨੀਤਿਕ ਆਗੂ ਸਾਹਿਬਾਨਾਂ ਦੀ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਹੋਰ ਅਨੇਕਾਂ ਹੀ ਆਗੂ ਸਾਹਿਬਾਨ ਮੌਜੂਦ ਰਹੇ। ਆਗੂਆਂ ਨੇ ਮੀਟਿੰਗ ਦੌਰਾਨ ਸੰਬੋਧਨ ਕਰਦਿਆਂ ਕਿਹਾ ਕਿ ਜਿਹੜੀ ਰਾਜਨੀਤਿਕ ਪਾਰਟੀ ਰਾਏ ਸਿੱਖ ਬਰਾਦਰੀ ਦੇ ਆਗੂਆਂ ਨੂੰ ਫਿਰੋਜ਼ਪੁਰ ਲੋਕ ਸਭਾ ਤੋਂ ਟਿਕਟ ਦੇਵੇਗੀ, ਉਸ ਰਾਜਨੀਤਿਕ ਪਾਰਟੀ ਦੀ ਰਾਏ ਸਿੱਖ ਬਰਾਦਰੀ ਵੱਲੋਂ ਪੂਰੇ ਪੰਜਾਬ ਵਿੱਚ ਹਮਾਇਤ ਕੀਤੀ ਜਾਵੇਗੀ ਅਤੇ ਰਾਏ ਸਿੱਖ ਬਰਾਦਰੀ ਤੇ ਸਮੂਹ ਸਮਾਜ ਨੂੰ ਇੱਕ ਮੰਚ ਤੇ ਇਕੱਠਿਆਂ ਕਰਨ ਲਈ ਸ਼ਹੀਦੀ ਸਮਾਰਕ ਹੁਸੈਨੀਵਾਲੇ ਵਿਖੇ ਇੱਕ ਵਿਸ਼ਾਲ ਇਕੱਠ ਕਰਕੇ ਸ਼ਹੀਦੀ ਸਮਾਰਕ ਤੋਂ ਲੈ ਕੇ ਫਾਜ਼ਿਲਕਾ ਤੱਕ ਮਾਰਚ ਕੱਢਣ ਦਾ ਵੀ ਵਿਸ਼ੇਸ਼ ਫੈਸਲਾ ਕੀਤਾ ਗਿਆ। ਅਗਲੀ ਰਣਨੀਤੀ ਉਲੀਕਣ ਲਈ ਸਿਰਫ ਆਗੂ ਸਾਹਿਬਾਨਾਂ ਦੀ ਵਿਸ਼ੇਸ਼ ਮੀਟਿੰਗ ਦਿਨ ਬੁੱਧਵਾਰ ਨੂੰ ਕਰਨ ਦਾ ਫੈਸਲਾ ਕੀਤਾ ਗਿਆ। ਦੇਖੋ ਪੂਰੀ ਰਿਪੋਰਟ। ਗੁਰੂ ਹਰਸਹਾਏ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਸਾਹਿਬ, ਮੀਟਿੰਗ ਹੋਈ ਹੈ ਰਾਏ ਸਿੱਖ ਸਮਾਜ ਸੁਧਾਰ ਸਭਾ ਦੀ, ਮੁੱਖ ਏਜੰਡਾ ਕੀ ਸੀ ਮੀਟਿੰਗ ਦਾ?
ਮੁੱਖ ਏਜੰਡਾ ਇਹ ਸੀ, ਸਾਰੀ ਰਾਏ ਸਿੱਖ ਬਰਾਦਰੀ ਇਕੱਠੀ ਹੋਈ ਹੈ। ਸਾਡੇ ਸਤਿਕਾਰਯੋਗ ਜਿਹੜੇ ਸਾਡੇ ਰਾਏ ਸਿੱਖ ਬਰਾਦਰੀ ਦੇ ਲੀਡਰ ਨੇ ਸਰਦਾਰ ਹੰਸਾ ਸਿੰਘ ਕਾਮਰੇਡ ਜੀ, ਇਹਨਾਂ ਦੀ ਅਗਵਾਈ ਵਿੱਚ ਇਕੱਠੇ ਹੋਏ ਹਾਂ। ਆਉਣ ਵਾਲਾ ਇਲੈਕਸ਼ਨ ਹੈ, ਇਲੈਕਸ਼ਨ 'ਚ ਸਭ ਤੋਂ ਲੋਕ ਸਭਾ ਹਲਕੇ 'ਚ ਸਭ ਤੋਂ ਸਾਡੀ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਸਾਡੀ ਵੋਟ ਹੈ। ਸੋ ਇਹਦੇ 'ਚ ਸਾਡਾ ਆਪਸੀ ਭਾਈਚਾਰਾ ਦਾ ਬਹਿ ਕੇ ਉਹਦੇ ਤੇ ਵਿਸ਼ਲੇਸ਼ਣ ਕਰਨਾ ਸਾਡਾ ਹੱਕ ਬਣਦਾ ਹੈ। ਇਹਦੇ ਲਈ ਸਾਰਿਆਂ ਨੇ ਰਲ ਬੈਠ ਕੇ ਗੱਲਬਾਤ ਕੀਤੀ ਹੈ। ਹੁਣ ਵੇਖੋ ਜੋ ਸਾਡਾ ਫੈਸਲਾ ਇਹ ਲੈਣਗੇ, ਅਸੀਂ ਉਸ ਫੈਸਲੇ ਤੇ ਖੜੇ
ਲੱਗਦਾ ਹੈ ਸਾਰੀ ਰਾਏ ਸਿੱਖ ਬਰਾਦਰੀ ਇੱਕ ਮੰਚ ਤੇ ਇਕੱਠਾ ਹੋ ਜਾਏਗੀ?
ਨਹੀਂ, ਬਿਲਕੁਲ ਇਕੱਠੇ ਹੈ ਜੀ, ਅਸੀਂ ਇਕੱਠੇ ਹਾਂ, ਮੈਂ ਇਕੱਠਾ ਜੀ, ਮੈਂ ਤਾਂ ਤਨੋਂ ਮਨੋਂ ਧਨੋਂ ਇਕੱਠਾ ਬਿਲਕੁਲ ਜੀ। ਨੀਚੇ ਜੋ ਪਾਰਟੀ ਹੁਕਮ ਬਰਾਦਰੀ ਹੁਕਮ ਲਾਏਗੀ, ਅਸੀਂ ਸਾਰੀ ਬਰਾਦਰੀ ਦੇ ਨਾਲ ਰਲ ਕੇ ਚੱਲਾਂਗੇ।
ਅੱਜ ਸਾਡੇ ਰਾਏ ਸਿੱਖ ਸੁਧਾਰ ਸਭਾ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਸਰਦਾਰ ਹੰਸਾ ਸਿੰਘ ਜੀ ਦੇ ਪ੍ਰਧਾਨ ਨੇ, ਤੇ ਸਾਨੂੰ ਪਰਸੋਂ ਕੱਲ੍ਹ ਹੀ ਪਤਾ ਲੱਗਿਆ ਕਿ ਇੱਥੇ ਮੀਟਿੰਗ ਹੈ ਤੇ ਤੁਸੀਂ ਆਉਣਾ ਹੈ। ਅੱਜ ਰਾਏ ਸਿੱਖ ਬਰਾਦਰੀ ਦੇ ਜਿਹੜੇ ਆਗੂ ਸੀਗੇ ਸਾਰੇ ਹਲਕਿਆਂ ਦੇ, ਉਹਨਾਂ ਨੂੰ ਇੱਥੇ ਇਕੱਠੇ ਹੋਏ ਹੈ। ਸੋ ਅੱਜ ਦੀ ਮੀਟਿੰਗ ਦਾ ਏਜੰਡਾ ਜੋ ਸੀਗਾ, ਇੱਕ ਤਾਂ ਨਸ਼ਿਆਂ ਦੇ ਖਿਲਾਫ, ਐਜੂਕੇਸ਼ਨ, ਇੱਕ ਆਉਣ ਵਾਲਾ ਜੋ ਪਾਰਲੀਮੈਂਟ ਦਾ ਇਲੈਕਸ਼ਨ 24 'ਚ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਚਰਚਾ ਕੀਤੀ ਗਈ ਹੈ ਕਿ ਜਿਹਦੇ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਅਸੀਂ ਜਿੰਨੇ ਮੰਗਲਵਾਰ ਨੂੰ ਦੁਬਾਰਾ ਜਿਹੜੇ ਸਾਡੀਆਂ ਜਥੇਬੰਦੀਆਂ ਰਾਏ ਸਿੱਖ ਕਮਿਊਨਿਟੀ ਦੀਆਂ ਤੇ ਜਿਹੜੇ ਕੈਂਡੀਡੇਟ ਦੇ ਦਾਅਵੇਦਾਰ ਨੇ, ਉਹਨਾਂ ਨੂੰ ਬੁਲਾ ਕੇ ਸਾਰੇ ਇਕੱਠੇ ਹੋ ਕੇ ਇੱਕ ਏਕਤਾ ਦੀ ਜਿਹੜੀ ਹੈ ਨਵੀਂ ਛਾਪ ਛੱਡਣ ਵਾਸਤੇ ਅਸੀਂ ਹੁਸੈਨੀਵਾਲਾ ਤੋਂ ਜਾਂ ਜੋ ਵੀ ਕਮੇਟੀ ਹੈ ਉਹ ਫੈਸਲਾ ਕਰੇਗੀ, ਉਹਨੂੰ ਇਕੱਠੇ ਕਰਕੇ ਤੇ ਅਸੀਂ ਇੱਕ ਜਿਹੜਾ ਇੱਕ ਏਕਤਾ ਦਾ ਸਬੂਤ ਦੇਣਾ ਕਿ ਅਸੀਂ ਜਿੱਥੇ ਸਾਡੀਆਂ ਜੋ ਕਮੀਆਂ ਜਾਂ ਜਿਹੜੀ ਸਾਡੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਦੇ ਨਾਲ ਇਹ ਜਿੱਤ ਕੇ, ਕਿਉਂਕਿ 4.5 5 ਲੱਖ ਵੋਟ ਜਿਹੜੀ ਹੈ ਰਾਏ ਸਿੱਖ ਕਮਿਊਨਿਟੀ ਦੀ ਇਸ ਪਾਰਲੀਮੈਂਟ ਹਲਕੇ ਵਿੱਚ ਹੈ ਤੇ ਪਹਿਲੇ ਵੀ ਲੰਬੇ ਸਮੇਂ ਤੋਂ ਜਿਹੜੀ ਨੁਮਾਇੰਦਗੀ ਜਿਹੜੀ ਹੈ ਉਹ ਇੱਥੋਂ ਅਸੀਂ ਕਰਦੇ ਆਏ ਰਹੇ। ਪਿਛਲੀ ਵਾਰ ਜੋ ਹੋਇਆ ਉਹ ਸਾਰੇ ਲੋਕਾਂ ਨੂੰ ਪਤਾ ਹੈ, ਪਰ ਇਸ ਵਾਰੀ ਅਸੀਂ ਜਿਹੜਾ ਹੈ ਇਹ ਇੱਥੋਂ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਹੈ ਉਹ ਜਿੱਤਣੀ ਹੈ, ਰਾਏ ਸਿੱਖ ਪਲੱਸ ਬਾਕੀ ਸਾਰੀਆਂ ਬਰਾਦਰੀਆਂ ਨਾਲ ਲੈ ਕੇ ਵੱਡੇ ਮਾਰਜਨ ਨਾਲ।
ਘੁਬਾਇਆ ਸਾਹਿਬ, ਕੀ ਲੱਗਦਾ ਸਾਰੀ ਬਰਾਦਰੀ ਇੱਕ ਮੰਚ ਤੇ ਇਕੱਠਾ ਹੋ ਜਾਏਗੀ?
ਦੇਖੋ, ਸਾਰੀ ਬਰਾਦਰੀਆਂ ਜਿਹੜੀਆਂ 100% ਤੇ ਕਿਤੇ ਵੀ ਨਹੀਂ ਹੋ ਸਕਦੇ, ਪਰ ਜਿਨ੍ਹਾਂ ਦੇ ਅੱਜ ਸਾਨੂੰ ਲੋੜ ਹੈ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਦੇਸ਼ ਨੂੰ ਬਚਾਉਣਾ ਹੈ, ਤੇ ਫਿਰ ਅਸੀਂ ਇਕੱਠੇ ਸਾਨੂੰ ਹੋਣਾ ਹੀ ਪੈਣਾ ਹੈ। ਜੇ ਕਿਤੇ ਅਸੀਂ ਗਲਤੀ ਕਰ ਗਏ, ਇਸ ਇਲੈਕਸ਼ਨ ਦੇ ਵਿੱਚ ਮਾਰ ਖਾ ਗਏ, ਤਾਂ ਫਿਰ ਸਾਨੂੰ ਗੁਲਾਮੀ ਦੇ ਵੱਲ ਅਸੀਂ ਜਿਹੜਾ ਸਾਡਾ ਦੇਸ਼ ਧੱਕਿਆ ਜਾਏਗਾ। ਇਸ ਕਰਕੇ ਸਾਰੇ ਲੋਕ ਜਿਹੜੇ ਉਤਾਵਲੇ ਹੈ ਕਿ ਅਸੀਂ ਜਿਹੜੀ ਵੋਟ ਹੈ ਇਸ ਵਾਰੀ ਸਰਕਾਰ ਦੇ ਅਗੇਂਸਟ ਪਾਉਣੀ ਹੈ। ਉਹ ਜਿਹੜਾ ਕੈਂਡੀਡੇਟ ਹੈ ਜੋ ਵੀ, ਮੈਂ ਉਹਦੇ ਬਾਰੇ ਹੁਣ ਮੈਂ ਕੁਛ ਨਹੀਂ ਕਹਿ ਸਕਦਾ ਕਿ ਜੋ ਵੀ ਪਾਰਟੀਆਂ ਅਲੱਗ-ਅਲੱਗ ਟਿਕਟਾਂ ਦੇਣਗੀਆਂ ਸਾਡੀ ਕਮਿਊਨਿਟੀ ਦੇ ਕੈਂਡੀਡੇਟਾਂ ਨੂੰ, ਉਹਦੇ ਵਿੱਚ ਸਾਡੀ ਜਿਹੜੀ ਕਮਿਊਨਿਟੀ ਦੇ ਲੀਡਰ ਹੈ ਆਗੂ ਹੋਣਗੇ, ਕਮੇਟੀ ਬਣੇਗੀ, ਉਹ ਡਿਸਾਈਡ ਕਰੇਗੀ ਕਿ ਅਸੀਂ ਕਿਸ ਆਦਮੀ ਨੂੰ ਜਿਤਾ ਕੇ ਪਾਰਲੀਮੈਂਟ ਭੇਜਣਾ।
ਟਾਹਲੀ ਸਾਹਿਬ 'ਚ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ ਰਾਏ ਸਿੱਖ ਸਮਾਜ ਸੁਧਾਰ ਸਭਾ ਦੀ, ਕੀ ਏਜੰਡਾ ਸੀ ਮੀਟਿੰਗ ਦਾ ਜੀ?
ਅੱਜ ਦੀ ਮੀਟਿੰਗ ਦਾ ਏਜੰਡਾ ਰਾਏ ਸਿੱਖ ਸਮਾਜ ਨੂੰ ਸਮਾਜਿਕ ਤੌਰ ਤੇ ਉੱਪਰ ਚੱਕਣਾ ਸੀਗਾ, ਮੇਨ ਐਜੂਕੇਸ਼ਨ, ਸਿਹਤ ਪੱਖੋਂ, ਕਿਉਂਕਿ ਸਾਡੇ ਏਰੀਏ 'ਚ ਹੈਲਥ ਦਾ ਸਿਸਟਮ ਇੰਨਾ ਵਧੀਆ ਨਹੀਂ। ਔਰ ਇਸ ਦੇ ਨਾਲ ਨਾਲ ਹੀ ਦੇਖੋ, ਹਰ ਸਿਸਟਮ ਰਾਜਨੀਤੀ ਨਾਲ ਚੱਲਦਾ ਹੈ। ਅਸੀਂ ਵੀ ਆਪਣੇ ਲੋਕਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕੀਤਾ ਹੈ। ਸਾਡੀ ਬਹੁਤ ਗਿਣਤੀ ਹੈ ਇਸ ਏਰੀਏ 'ਚ। ਅਸੀਂ ਵੀ ਚਾਹੁੰਦੇ ਹਾਂ ਕਿ ਸਾਰੀਆਂ ਪਾਰਟੀਆਂ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਲੋਕਾਂ ਨੂੰ ਮਾਣ ਸਤਿਕਾਰ ਦਿਓ। ਸਾਡੇ ਵਿੱਚ ਵੀ ਬਹੁਤ ਕਾਬਲ ਲੀਡਰ ਹੈਗੇ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਸਾਰੀਆਂ ਪਾਰਟੀਆਂ ਦੇਣ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਨੁਮਾਇੰਦਾ ਹੋਏ, ਸਾਡੇ ਲੋਕਾਂ ਦੀ ਸੇਵਾ ਕਰੇ। ਦੂਸਰਾ, 2024 ਤੋਂ ਬਾਅਦ ਬਿਲਕੁਲ ਅਸੀਂ ਅੱਜ ਜਿੰਨੇ ਵੀ ਸਾਡੇ ਸਾਥੀਆਂ ਨੇ ਵਿਚਾਰ ਦਿੱਤੇ ਨੇ, ਹਾਲਾਤ ਬੜੇ ਹੋਰ ਤਰ੍ਹਾਂ ਦੇ ਆ ਰਹੇ ਨੇ ਔਰ ਆਪਾਂ ਸਾਰਿਆਂ ਨੇ ਦੇਸ਼ ਬਚਾਉਣਾ ਹੈ, ਇਸ ਲਈ ਸਾਰਿਆਂ ਨੂੰ ਅੱਗੇ ਆਉਣਾ ਪਏਗਾ, ਨਹੀਂ ਤਾਂ ਦੁਬਾਰਾ ਮੀਟਿੰਗਾਂ ਕਰਨ ਦੀ ਲੋੜ ਹੀ ਨਹੀਂ ਪੈਣੀ।
ਸਰ, ਇੱਕ ਸਵਾਲ ਹੈ, ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਲੀਡਰ ਪਹੁੰਚੇ ਆ। ਮੰਨ ਲਓ ਆਮ ਆਦਮੀ ਪਾਰਟੀ ਟਿਕਟ ਦੇ ਦਿੰਦੀ ਹੈ, ਕਾਂਗਰਸ ਵੀ ਰਾਏ ਸਿੱਖ ਬਰਾਦਰੀ ਨੂੰ ਟਿਕਟ ਦਿੰਦੀ ਹੈ, ਬੀਜੇਪੀ ਵੀ ਦੇ ਦਿੰਦੀ ਹੈ, ਅਕਾਲੀ ਦਲ ਵੀ ਦੇ ਦਿੰਦੀ ਹੈ, ਫਿਰ ਰਾਏ ਸਿੱਖ ਬਰਾਦਰੀ ਕੀ ਕਰੇਗੀ?
ਬਹੁਤ ਵਧੀਆ ਗੱਲ ਹੈ, ਸਾਰੀਆਂ ਪਾਰਟੀਆਂ ਟਿਕਟਾਂ ਦਿੰਦੀਆਂ ਨੇ। ਸਾਡੀ ਮੇਨ ਅੱਜ ਮੀਟਿੰਗ ਦਾ ਮੇਨ ਏਜੰਡਾ ਹੀ ਸਾਡਾ ਇਹੀ ਸੀਗਾ ਕਿ ਸਾਰੇ ਹੀ ਪਾਰਟੀਆਂ, ਕਿਉਂਕਿ ਬਹੁ ਗਿਣਤੀ ਰਾਏ ਸਿੱਖ ਇਸ ਪਾਰਲੀਮੈਂਟ ਸੀਟ 'ਚ ਹੈਗੀ ਹੈ, 50% ਤੋਂ ਵੱਧ ਜਿਹੜੀ ਵੋਟ ਹੈ ਉਹ ਐਸਸੀ ਕੈਟਾਗਰੀ ਨਾਲ ਸੰਬੰਧਿਤ ਇਸ ਪਾਰਲੀਮੈਂਟ 'ਚ ਵੋਟ ਹੈ। 45-46% ਰਾਏ ਸਿੱਖ ਬਰਾਦਰੀ ਬੈਠੀ ਹੈ। ਸਾਰੀਆਂ ਪਾਰਟੀਆਂ ਦੇਣ, ਲੋਕਾਂ ਕੋਲ ਵੀ ਆਪਸ਼ਨ ਹੋਏਗੀ ਵਧੀਆ ਲੀਡਰ ਚੁਣਨ ਦੀ। ਤੇ ਜਦੋਂ ਬਾਕੀ ਪਾਰਟੀਆਂ ਇਗਨੋਰ ਕਰਦੀਆਂ ਨੇ, ਇੱਕ ਪਾਰਟੀ ਦਿੰਦੀ ਹੈ, ਫਿਰ ਲੋਕਾਂ ਕੋਲ ਕੋਈ ਆਪਸ਼ਨ ਵੀ ਨਹੀਂ ਬਚਦੀ। ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਕਿਉਂਕਿ ਇੱਥੇ ਅੱਜ ਏਜੰਡਾ ਹੀ ਬਣਾਇਆ ਗਿਆ ਵੀ ਅਸੀਂ ਆਪਣੇ ਲੋਕਾਂ ਦੀ ਮਦਦ ਕਰਨੀ ਹੈ, ਉਹ ਹਰ ਪੱਖ ਤੋਂ, ਚਾਹੇ ਉਹ ਰਾਜਨੀਤਿਕ ਪੱਖ ਹੋਏ, ਆਰਥਿਕ ਪੱਖ ਹੋਏ, ਉਹ ਸਮਾਜਿਕ ਪੱਖ ਹੋਏ, ਆਪਣੇ ਲੋਕਾਂ ਨੂੰ ਉੱਪਰ ਚੱਕਣਾ ਹੈ, ਚਾਹੇ ਉਹ ਸਮਾਜਿਕ ਤੌਰ ਤੇ ਹੋਏ, ਚਾਹੇ ਰਾਜਨੀਤਿਕ ਤੌਰ ਤੇ ਹੋਏ, ਚਾਹੇ ਆਰਥਿਕ ਤੌਰ ਤੇ ਹੋਏ।
Thank you.
ਜੀ, ਅੱਜ ਰਾਏ ਸਿੱਖ ਸਮਾਜ ਸੁਧਾਰ ਸਭਾ ਵੱਲੋਂ ਜਿਹੜੀ ਇਹ ਮੀਟਿੰਗ ਰੱਖੀ ਗਈ, ਸਮੁੱਚੇ ਬਰਾਦਰੀ ਦੇ ਰਾਜਨੀਤਿਕ ਆਗੂ, ਮੁਲਾਜ਼ਮ, ਸਾਬਕਾ ਮੁਲਾਜ਼ਮ ਤੇ ਸਾਰੇ ਸਾਬਕਾ ਐਮਐਲਏ ਤੇ ਮੌਜੂਦਾ ਐਮਐਲਏ ਵਗੈਰਾ ਸਾਰਾ ਜਿਹੜਾ ਸੱਦਿਆ ਗਿਆ ਇੱਥੇ, ਉਹਦੇ 'ਚ ਮੁੱਖ ਮੁੱਦਾ ਤਾਂ ਹੈਗਾ ਸਾਡਾ ਸਮਾਜਿਕ ਕੁਰੀਤੀਆਂ। ਅਸੀਂ ਸਮਾਜਿਕ ਕੁਰੀਤੀਆਂ ਜਿਹੜੀਆਂ ਸਾਡੇ ਸਮਾਜ ਨੂੰ ਘੁਣਵਾ ਖਾ ਰਹੀਆਂ ਨੇ, ਜਿਵੇਂ ਨਸ਼ਾ ਹੈ, ਦਾਜ ਦਹੇਜ ਦੀ ਰਸਮ ਹੈ, ਉਹਨਾਂ ਤੇ ਕਾਬੂ ਪਾਉਣ ਲਈ ਅਸੀਂ ਅੱਜ ਵੱਡੀ ਪੱਧਰ ਤੇ ਮੀਟਿੰਗ ਕੀਤੀ ਹੈ। ਪਰ ਨਾਲ ਹੀ ਸਾਹਮਣੇ ਚੋਣ ਆ ਰਹੀ ਹੈ ਤੇ ਚੋਣ ਦੇ ਸੰਬੰਧ ਵਿੱਚ ਅਸੀਂ ਜ਼ਿਕਰ ਕੀਤਾ ਹੈ, ਰਾਏ ਸਿੱਖ ਸਮਾਜ ਸੁਧਾਰ ਸਭਾ ਨੇ ਬੈਠ ਕੇ ਮੀਟਿੰਗ ਕੀਤਾ ਹੈ, ਫੈਸਲਾ ਕੀਤਾ ਹੈ ਕਿ ਜਿਹੜੀ ਪਾਰਟੀ ਰਾਏ ਸਿੱਖ ਬਰਾਦਰੀ ਦੇ ਆਗੂ ਨੂੰ ਟਿਕਟ ਦੇਗੀ ਇੱਥੇ ਪਾਰਲੀਮੈਂਟ ਦੀ, ਅਸੀਂ ਉਹ ਜਿਹੜੀ ਉਸ ਪਾਰਟੀ ਦਾ ਪੂਰੇ ਪੰਜਾਬ 'ਚ ਮਦਦ ਕਰਾਂਗੇ ਤੇ ਨਾਲ ਹੀ ਇੱਥੋਂ ਦੀ ਜਿਹੜੀ ਸੀਟ ਉਹਨੂੰ ਜਿੱਤ ਕੇ ਵੀ ਦਿਆਂਗੇ, ਔਰ ਜਿਹੜੀ ਪਾਰਟੀ ਨਹੀਂ ਦੇਗੀ ਉਸ ਨੂੰ ਅਸੀਂ ਸਮੁੱਚੇ ਪੰਜਾਬ 'ਚ ਹਰਾਉਣ ਦੀ ਵੀ ਗੱਲ ਕਰਾਂਗੇ।
ਮੇਨ ਤਾਂ ਮਕਸਦ 2024 ਪਾਰਲੀਮੈਂਟ ਦਾ ਇਲੈਕਸ਼ਨ ਵੀ ਅਸੀਂ ਸਾਰਿਆਂ ਨੇ ਇਸ ਵਿਸ਼ੇ 'ਤੇ ਗੱਲਬਾਤ ਕੀਤੀ ਹੈ ਵੀ ਕੋਈ ਆਪਣੀ ਰਾਏ ਸਿੱਖ ਬਰਾਦਰੀ ਵੱਲੋਂ ਜਿਹੜਾ ਨਾ ਐਮਪੀ ਬਣਾਇਆ ਜਾਵੇ। ਇਸ ਆਪਣੇ ਮੀਟਿੰਗ ਵਿੱਚ ਵੱਖ-ਵੱਖ ਜਿਹੜੇ ਨਾ ਪਾਰਟੀਆਂ ਦੇ ਨੁਮਾਇੰਦੇ ਸੀਗੇ ਤੇ ਸਾਰਿਆਂ ਨੇ ਇਹ ਗੱਲ ਕੀਤੀ ਕਿ ਜਿਹੜਾ ਰਾਏ ਸਿੱਖ ਬਰਾਦਰੀ ਦਾ ਰਾਈਟ ਬਣਦਾ, ਕਿਉਂਕਿ ਕਰੀਬ 4.5 ਲੱਖ ਵੋਟ ਹੈ ਸਾਡੀ ਰਾਏ ਸਿੱਖ ਬਰਾਦਰੀ ਦੀ ਤੇ ਇੱਥੇ ਹੀ ਸਾਡਾ ਰਾਈਟ ਬਣਦਾ ਹੈ। ਔਰ ਸਾਡੀ ਵੋਟ ਜਿਹੜੀ ਪੋਲ ਹੁੰਦੀ ਹੈ 95, 96, 97, 98, 99% ਰਾਏ ਸਿੱਖ ਬਰਾਦਰੀ ਦੀ ਵੋਟ ਪੋਲ ਹੁੰਦੀ ਹੈ। ਤੇ ਜਿਹੜਾ ਬੰਦਾ ਕਮਜ਼ੋਰ ਵੀ ਰਾਏ ਸਿੱਖ ਚੱਲਦਾ, ਉਹ 3, 3.5 ਲੱਖ ਵੋਟ ਲੈ ਕੇ ਚੱਲਦਾ ਹੈ। ਇਸ ਵਾਸਤੇ ਸਾਰਿਆਂ ਨੇ ਇਸ ਮੀਟਿੰਗ ਵਿੱਚ ਇਹੀ ਮੇਨ ਵਿਚਾਰ ਚਰਚਾ ਕੀਤੀ ਗਈ ਕਿ ਰਾਏ ਸਿੱਖ ਬਰਾਦਰੀ ਨੂੰ ਟਿਕਟ ਦਵਾ ਕੇ ਤੇ ਉਹਨੂੰ ਜਿਹੜਾ ਵੱਡੇ ਮਾਰਜਨ ਨਾਲ ਜਿਤਾਇਆ ਜਾਵੇ।